ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡਾ ਆਪਣੇ ਗੁਰਲੀਨ ਜ਼ੀਰਾ। ਉਮੀਦ ਕਰਦਾ ਤੰਦਰੁਸਤ ਹੋਵੋਗੇ। ਤੁਹਾਡੇ ਤੰਦਰੁਸਤ ਨੇ ਬੱਲੇ ਬੱਲੇ ਕਰਾ ਛੱਡੀ ਹੈ, ਬੱਲੇ ਬੱਲੇ ਕਰਾ ਛੱਡੀ ਤੁਹਾਡੇ ਤੰਦਰੁਸਤ ਨੇ। ਕੈਮਰਿਕ ਦੀ ਸ਼ਰਟ ਦੇ ਰਿਹਾ, ਬਾਜ਼ਾਰਾਂ 'ਚ ਚਾਲੂ ਮਾਲ ਬਹੁਤ ਆ ਰਿਹਾ, ਬਚ ਕੇ ਰਹੋ। ਆ ਦੇਖੋ, ਕੈਮਰਿਕ ਦੀ ਸ਼ਰਟ ਦੇ ਰਿਹਾ ਮੈਂ, ਮਿਕਸ ਕੱਪੜਾ ਨਹੀਂ ਦੇ ਰਿਹਾ। ਮੈਂ ਚੀਜ਼ ਵੇਚਦਾ ਗਰਮੀ 'ਚ ਪਿਓਰ ਸੂਤੀ ਵੇਚਦਾ, ਮਿਕਸ ਕੱਪੜਾ ਨਹੀਂ ਵੇਚਦਾ। ਜੇ ਵੇਚਾਂਗਾ ਕੈਮਰਿਕ ਵੇਚਾਂਗਾ, ਜਾਂ ਮਸਲੀਨ ਵੇਚਾਂਗਾ। ਡਿਜੀਟਲ ਕਾਟਨ ਮੈਂ ਸਾਰੀ ਬੰਦ ਕਰਤੀ, ਨਾ ਹੀ ਆਪਾਂ ਵੇਚਣੀ, ਨਾ ਹੀ ਆਪਾਂ ਲਿਆਉਣੀ, ਨਾ ਹੀ ਗਰਮੀ 'ਚ ਪੈਣੀ। ਐਵੇਂ ਪੈਸੇ ਨਾ ਬਰਬਾਦ ਕਰ ਲਿਆ ਜੇ। ਮੇਰੇ ਕੋਲੇ ਪਿਓਰ ਸੂਤੀ ਕੈਮਰਿਕ ਦੀ ਸਲਵਾਰ ਆ, ਵੱਡੇ ਬਰ ਦੀ। ਕੰਨੀ ਚੈੱਕ ਕਰ ਲਓ, ਤੁਹਾਨੂੰ ਪਤਾ ਲੱਗ ਜੂ। ਕੈਮਰਿਕ ਦੀ ਸਲਵਾਰ ਵੱਡੇ ਬਰ ਦੀ, ਬੱਲੇ ਬੱਲੇ ਕਰਾਤੀ। ਪੌਂਚੇ ਦੀ ਕਢਾਈ ਵਾਲੇ 4-5 ਦਿਨ ਪਹਿਲਾਂ ਸੂਟ ਪਾਏ ਸੀ, ਬੱਲੇ ਬੱਲੇ ਕਰਾਤੀ ਤੁਹਾਡੇ ਪਿਆਰ ਨੇ। ਧੰਨ ਧੰਨ, ਮੈਂ ਕਹਿੰਦਾ ਧੰਨ ਧੰਨ ਹੋਈ ਪਈ ਹੈ। ਦੇਖੋ ਜੀ, 650 ਰੁਪਏ ਦਾ ਸੂਟ ਆ, ਰੇਟ ਦੀ ਫੁੱਲ ਗਾਰੰਟੀ, ਜਿੱਥੋਂ ਮਰਜ਼ੀ ਪਤਾ ਕਰ ਲਓ। 695 ਪਲੱਸ ਸ਼ਿਪਿੰਗ ਲਾ ਕੇ ਵਿਕ ਰਿਹਾ। ਆਪਣਾ ਰੇਟ ਆ 650 ਰੁਪਏ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। Gurleen di Hatti, Main Bazar Zira। ਵੇਚਣ ਵਾਲੇ ਮੇਰੇ ਵੀਰ ਭੈਣਾਂ ਨੂੰ ਹੋਰ ਸਸਤਾ। ਆ ਡਿਜ਼ਾਈਨ ਦੇਖੋ ਜੀ, ਬੱਲੇ ਬੱਲੇ ਕਰਾਈ, ਬੱਲੇ ਬੱਲੇ। ਮਜ਼ਾ ਆ ਰਿਹਾ ਜੀ, ਮਜ਼ਾ। ਬਹੁਤ ਸੋਹਣਾ ਤੁਹਾਡਾ ਪਿਆਰ ਮਿਲ ਰਿਹਾ। ਜੇ ਤੁਹਾਡਾ ਪਿਆਰ ਨਹੀਂ ਤੇ ਮੇਰੇ ਪੱਲੇ ਵੀ ਕੱਖ ਨਹੀਂ। ਦੇਖੋ, ਬੱਲੇ ਬੱਲੇ ਕਰਾ ਛੱਡੀ ਤੁਹਾਡੇ ਪਿਆਰ ਨੇ। ਕੈਸ਼ ਔਨ ਡਿਲੀਵਰੀ ਕੋਈ ਨਹੀਂ ਹੈ, ਕੈਸ਼ ਔਨ ਡਿਲੀਵਰੀ ਕੋਈ ਨਹੀਂ, ਕੈਸ਼ ਔਨ ਡਿਲੀਵਰੀ ਕੋਈ ਨਹੀਂ, ਓਨਲੀ ਐਡਵਾਂਸ ਪੇਮੈਂਟ ਹੈ। ਜਿਹਨੂੰ ਭਰੋਸਾ ਵੀਰ ਬਣ ਕੇ ਉਹੀ ਮੈਸੇਜ ਕਰੇ, ਜਿਹਨੂੰ ਨਹੀਂ ਹੈ ਤੇ ਨਾ ਕਰੇ। ਡਿਜ਼ਾਈਨ ਦੇਖੋ ਯਾਰ, ਤੁਹਾਡੀ ਬੱਲੇ ਬੱਲੇ ਕਰਾ ਦੂੰਗਾ ਮੈਂ। ਡਿਜ਼ਾਈਨ ਦੇਖੋ, 650 ਰੁਪਏ, ਕੈਮਰਿਕ ਦੇ ਸੂਟ, ਕੈਮਰਿਕ ਦੀਆਂ ਸਲਵਾਰਾਂ, ਕੋਟਾ ਡੋਰੀ ਦੇ ਦੁਪੱਟੇ। ਡਿਜ਼ਾਈਨ ਦੇਖੋ ਜੀ, ਡਿਜ਼ਾਈਨ, ਜੋ ਡਿਜ਼ਾਈਨ ਪਸੰਦ ਹੈ ਸਕਰੀਨਸ਼ਾਟ ਲਓ, ਫਟਾਫਟ ਆਰਡਰ ਕਰੋ ਤੇ ਘਰੇ ਬੈਠ ਕੇ ਸੂਟ ਮੰਗਾਓ। 650 ਰੁਪਏ ਦੇ ਵਿੱਚ ਸਿਰਫ Gurleen di Hatti ਤੋਂ ਹੀ ਮਿਲਣਾ ਜੀ। 650 ਸਿਰਫ Gurleen di Hatti ਤੋਂ, ਹੋਰ ਕਿਤੋਂ ਨਹੀਂ ਮਿਲਣਾ। ਜਿੱਥੇ ਮਰਜ਼ੀ ਸਾਰੇ ਪੰਜਾਬ 'ਚ YouTube ਚੈਨਲਾਂ ਤੇ ਚੈੱਕ ਕਰ ਲਓ, ਜਿੱਥੇ ਮਰਜ਼ੀ ਟਰਾਈ ਕਰਕੇ ਫਿਰ ਸੌਦਾ ਖਰੀਦੋ। ਤੁਸੀਂ ਕਿਹੜਾ ਉਧਾਰ ਲੈਣਾ, ਪੈਸੇ ਦੇ ਕੇ ਚੀਜ਼ ਲੈਣੀ, ਜਿੱਥੋਂ ਮਰਜ਼ੀ ਟਰਾਈ ਕਰੋ। ਆਹ ਡਿਜ਼ਾਈਨ ਜੀ ਦੇਖੋ ਹੋਰ ਆ, ਆਹ ਡਿਜ਼ਾਈਨ ਦੇ ਰੰਗ ਹੋਰ ਆ। ਦੇਖੋ ਭਾਜੀ, ਬੱਲੇ ਬੱਲੇ ਕਰਾ ਛੱਡੀ, ਬੱਲੇ ਬੱਲੇ, ਤੁਹਾਨੂੰ ਮੈਂ ਕਹਿ ਰਿਹਾ ਬੱਲੇ ਬੱਲੇ। ਮੈਂ ਦੱਸ ਨਹੀਂ ਸਕਦਾ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨਾ ਪਿਆਰ ਕਰ ਰਹੇ ਆਪਣੇ ਗੁਰਲੀਨ ਵੀਰ ਨੂੰ। ਬਹੁਤ ਬਹੁਤ ਸ਼ੁਕਰੀਆ, ਲੱਖ ਲੱਖ ਸ਼ੁਕਰੀਆ ਤੁਹਾਡਾ। ਦੇਖੋ ਡਿਜ਼ਾਈਨ ਦੀ ਮਜ਼ਾ ਦੇਖੋ ਜੀ, 650 ਰੁਪਏ ਦਾ ਸੂਟ ਹੈ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਤੁਹਾਡੇ ਫਾਇਦੇ ਕਰਾ ਰਿਹਾ ਮੈਂ, ਫਾਇਦੇ। 150, 150, 200 ਰੁਪਏ ਸਸਤਾ ਦੇ ਰਿਹਾ ਤੁਹਾਡਾ ਸੂਟ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ YouTube channel ਤੇ 3000 ਸਬਸਕ੍ਰਾਈਬ ਕਰਤਾ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਕੈਸ਼ ਔਨ ਡਿਲੀਵਰੀ ਕੋਈ ਨਹੀਂ। ਜੋ ਡਿਜ਼ਾਈਨ ਪਸੰਦ ਆ WhatsApp ਤੇ ਸਕਰੀਨਸ਼ਾਟ ਲਓ ਤੇ ਘਰੇ ਬੈਠ ਕੇ ਸੂਟ ਮੰਗਵਾਓ। ਜਿਹੜੇ ਦੂਰ ਬੈਠੇ ਤਾਂ ਵੀ ਘਰੇ ਬੈਠ ਕੇ ਮੰਗਵਾਓ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਜਿਹਨੂੰ ਨਹੀਂ ਭਰੋਸਾ ਲੱਗ ਰਿਹਾ ਉਹ ਵੀਡੀਓ ਕਾਲ ਕਰਕੇ ਸੂਟ ਲੈ ਸਕਦਾ। ਜਿਹਨੂੰ ਪੇਮੈਂਟ ਤੋਂ ਡਰ ਲੱਗੇ ਤਾਂ ਵੀ ਵੀਡੀਓ ਕਾਲ ਕਰ ਸਕਦਾ, ਨੋ ਪ੍ਰੋਬਲਮ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।